ਪਤੀ ਨੇ ਸਕੂਲ ਚ ਵੜ ਕੇ ਪੈਟਰੋਲ ਪਾ ਕੇ ਅਧਿਆਪਕ ਪਤਨੀ ਨੂੰ ਸਾੜਨ ਦੀ ਕੀਤੀ ਕੋਸ਼ਿਸ਼ ਬੱਚਿਆਂ ਚ ਮਚ ਗਈ ਪਗਦੜ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਮਾਮਲਾ ਪਠਾਨਕੋਟ ਦੇ ਹਲਕਾ ਪੋਵਾ ਦੇ ਪਿੰਡ ਗਤੌਰਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਾ ਹੈ ਜਿੱਥੇ ਕਿ ਉਸ ਵੇਲੇ ਪਗਦੜ ਮਚ ਜਾਂਦੀ ਹੈ ਜਿੱਤੋਂ ਇੱਕ ਪਤੀ ਪੈਟਰੋਲ ਦੀ ਬੋਤਲ ਲੈ ਕੇ ਸਕੂਲ ਚ ਪੜਾ ਰਹੀ ਆਪਣੀ ਪਤਨੀ ਅਧਿਆਪਕਾ ਨੂੰ ਸਾੜਨ ਦੇ ਮਕਸਦ ਨਾਲ ਸਕੂਲ ਅੰਦਰ ਦਾਖਲ ਹੁੰਦਾ ਹੈ। ਸ ਪਤੀ ਵਿਅਕਤੀ ਨੇ ਸਰਕਾਰੀ ਸਕੂਲ ਅੰਦਰ ਆ ਕੇ ਉੱਥੇ ਬੱਚਿਆਂ ਨੂੰ ਪੜਾ ਰਹੀ ਆਪਣੀ ਪਤਨੀ ਅਧਿਆਪਕਾ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਵੰਤੀ ਸਰਕਾਰੀ ਪ੍ਰਾਇਮਰੀ ਸਕੂਲ ਚ ਤਾਇਨਾਤ ਅਧਿਆਪਕਾ ਰੇਨੂ ਸ਼ਰਮਾ ਪਿੰਡ ਵਾਸੀ ਤਿਕਸ਼ਾ ਠਾਕੁਰ ਸਰਪੰਚ ਰਜਿੰਦਰ ਕੁਮਾਰ ਪਿੱਲਾ ਵਿੱਚ ਸ਼ਮਤੀਤ ਬੱਚਿਆਂ ਨੇ ਉਖਤ ਪਤੀ ਵਿਅਕਤੀ ਉਪਰ ਕਥਿਤ ਤੌਰ ਤੇ ਕੰਪੀਰ ਦੋਸ਼ ਲਗਾਏ ਹਨ ਉਥੇ ਦੂਜੇ ਪਾਸੇ ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸਿੱਖਿਆ ਪੱਧਰ ਉੱਚਾ ਚੁੱਕਣ ਦੇ ਵੱਡੇ ਦਾਅਵੇ ਕਰ ਰਹੀ ਸਰਕਾਰ ਦੀ ਅਜਹਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਸਰਕਾਰ ਦੇ ਸਾਰੇ ਦਾਅਵਿਆਂ ਦੀ ਹਵਾ ਨਿਕਲਦੀ ਸਾਫ ਦਿਖਾਈ ਦਿੰਦੀ ਹੈ ਕਾਬਲੇ ਗੁਰ ਹੈ ਕਿ ਪਿੰਡ ਗਤੌਰਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਅਧਿਆਪਕਾ ਰੇ ਨੂੰ ਸ਼ਰਮਾਨਿਆ ਆਪਣੇ ਪਤੀ ਲਵਲਿੰਗ ਸ਼ਰਮਾ ਤੇ ਉੱਪਰ ਕਥਿਤ ਦੋਸ਼ ਲਗਾਉਂਦੇ ਹੋਏ ਕਿ ਉਹਨਾਂ ਦੋਵਾਂ ਦੇ ਰਿਸ਼ਤੇ ਪਿਛਲੇ 4-5 ਸਾਲ ਤੋਂ ਵਿਵਾਦਤ ਚੱਲ ਰਹੇ ਹਨ ਜਿਸ ਨੂੰ ਲੈ ਕੇ ਅਦਾਤ ਵਿੱਚ ਉਹ ਨਤਾ ਕੀ ਇਸ ਵੀ ਚੱਲ ਰਿਹਾ ਹੈ ਇਸ ਬੰਦੀ ਪੁਲスイ ਪਹੁੰਚ ਕੇ ਮੌਕੇ ਦੀ ਜਾਂਚ ਕਰ ਰਹੀ ਹੈ ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਿਤੋਰਾ ਚ ਅਜੇ ਇਨਚਾਰਜ ਕੰਮ ਕਰਦੀ ਤੀਂ ਉਸ ਮੈਂ ਪੜਾਉਂਦੀ ਆ ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ ਤੁਸੀਂ ਮਤਲਬ ਆਪਣਾ bag pack ਕਰੋ ਤੇ ਚੱਲੀਏ ਤੇ ਮੈਂ ਆਪਣਾ ਥੋੜਾ ਸਮਾਨ ਆਪਣੀ bottle ਵਗੈਰਾ ਰੱਖਣ ਵਾਸਤੇ activa ਤੇ ਗਈ ਅੱਗੇ ਦੇਖਾਂਗੇ ਮੇਰੇ ਜਿਹੜੇ husband ਹੈ ਜਿਹਨਾਂ ਨਾਲ ਮੇਰਾ dispute ਚਾਰ ਪੰਜ ਸਾਲ ਤੋਂ ਚੱਲਦਾ ਪਿਆ ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ ਉਹ ਹੈ ਗਤੋਰਾ ਪਿੰਡ ਗਤੋਰਾ ਦੇ ਰਹਿਣ ਵਾਲੇ ਆ ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ ਮੈਂ ਕਿਹਾ ਪਿੱਛੇ ਹੋ ਕੇ ਕਰਦੇ ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ ਪਰ ਮੈਨੂੰ ਨਾ ਤੇ ਜੋਰ ਦਾ ਮਾਰੇ ਮੈਂ ਅੰਦਰੋਂ ਦੌੜੀ ਮੈਂ ਕਿਹਾ ਆਪਣੇ ਲੈਟਰ ਲੈ ਕੇ ਉਹਨੂੰ ਅੱਗ ਲਗਾਉਂਗਾ ਕਿ ਤੇ ਫਿਰ ਅੰਦਰ ਆ ਕੇ ਕੋਲ ਤੇ ਮੈਨੂੰ ਮਾਰਨ ਲੱਗ ਪਏ ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ ਇੰਨੇ ਚ ਮੇਰਾ ਬੇਟਾ ਵੀ ਆ ਗਿਆ ਉਹਨੇ ਵੀ ਮੇਰੀ ਹੈਲਪ ਕੀਤੀ ਫਿਰ ਥੋੜੀ ਦੇਰ ਚ ਹੀ ਆਪਣੀ ਪੁਲਿਸ ਵੀ ਆ ਗਈ ਉਹਨਾਂ ਨੇ ਵੀ ਉਹਦੇ ਤੇ ਰੋਕਿਆ ਕਰਜਾ ਵਗੈਰਾ ਕੀਤਾ ਮੇਰੇ ਮੈਥ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪਤਲ ਪਹੁੰਚ ਕੇ ਤੇ ਹੀ ਮੰਗ ਕਰੀ ਮੈਂ ਕਹਨੀ ਆ ਕਿ ਇਨਸਾਫ ਕੀਤਾ ਜਾਵੇ ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਪੂਰਾ ਇਨਸਾਫ ਮਿਲੇਗਾ ਕਿਹੜੇ ਨਾਮਾ ਤੁਹਾਡਾ ਹੋਰ ਕੀ ਗੱਲਬਾਤ ਹੋਈ ਹੈ ਕਿਹੜੇ ਪਿੰਡ ਦੇ ਵਿੱਚ ਤੁਸੀਂ ਮੈਂ ਨਰਜਿੰਦੇ ਸਿੰਘ ਸਰਪੰਚ ਬਣੀ ਲੋਧੀ ਮੈਨੂੰ ਸਕੂਲ ਕੁਤੋਰੇ ਤੋਂ ਰੀਨੂ ਮੈਡਮ ਦਾ ਫੋਨ ਆਇਆ ਮੈਂ ਕਿਸੇ ਕੰਮ 'ਚ ਬੈਠਾ ਸੀ ਉਰੁੰਦੀ ਪਈ ਸੀ ਤੋਂ ਕਹਿੰਦੀ ਮੈਨੂੰ ਮਾਰਤਾ ਮੇਰੇ ਘਰ ਆਦਾ ਮੈਨੂੰ ਮਾਰਤਾ ਮੇਰੇ ਘਰ ਆਦਾ ਉਹ ਉਸ ਦੌਰਾਨ 10 ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਇਹ ਸਾਡੀ ਭੈਣ ਨੂੰ ਮਾਰਦਾ ਸਕੂਲ ਦੇ ਅੱਗੇ ਸੁੱਟ ਕੇ ਤੇਜ਼ ਸੁੱਟ ਕੇ ਮਾਰਦਾ ਹੈ ਮੈਂ ਉਸ ਚੌਕੇ ਟੈਲੀਫੋਨ ਐਸ ਐਚਓ ਸਿਹਾਨਪੁਰ ਨੂੰ ਕੀਤਾ ਐਸ ਐਚਓ ਨੇ 112 ਨੰਬਰ ਤੇ ਕਮੈਂਡ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਆ ਉਸ ਦੌਰਾਨ ਰੀਨੂ ਮੈਡਮ ਜਿਹੜੀ ਲੱਗੀ ਦੀ ਕਤੋਰੇ ਟੀਚਰ ਉਹਦਾ ਬ੍ਰਦਰ ਉਹਦਾ ਬੇਟਾ ਉਹਦਾ ਮਾਸੀ ਇਹ ਚਾਰੇ ਪੰਜੇ ਸਾਡੇ ਗੱਡੀ ਸਾਰੇ ਗੱਡੀ ਚ ਬੈ ਕੇ ਉਸ ਸਕੂਲ ਚ ਪਹੁੰਚ ਗਏ ਜਦੋਂ ਅਸੀਂ ਸਕੂਲ ਚ ਪਹੁੰਚੇ ਆ ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ ਜਿਹੜੀ ਖਾਣਾ ਬਣਾਉਣ ਵਾਲੀ ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ ਕੁੜੀ ਨੇ ਕਾਫੀ ਸੱਟਾਂ ਲਗਾਈਆਂ ਸਿਰ ਤੇ ਸੱਟ ਲੱਗੀ ਦੀ ਆ ਬਾਹਾਂ ਚ ਸੱਟ ਲੱਗੀ ਦੀ ਆ ਬਿੱਕੀ ਤੇ ਤੇਲ ਛੁੱਟਿਆ ਉਹਦੀ ਚੁੰਨੀ ਵੀ ਬਿੱਕੀ ਉਪਰ ਪਈ ਦੀ ਹੈਲਮਟ ਛੁੱਟੀ ਦੀ ਹੈ ਪਰੇ ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਦੀ ਪੁਲਿਸ ਮੌਕੇ ਨੇ ਉੱਥੇ ਲੈਟਰ ਵੀ ਬਰਾਮਦ ਕੀਤਾ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ ਸਕੂਲ ਦੇ ਵਿੱਚ ਡਸਟ ਬਿਨ ਖਲਾਰੇ ਦੇ ਜਾਂ ਹੋਰ ਵੀ ਟੇਬਲ ਦੇ ਜਿਹੜੀਆਂ ਚੀਜ਼ਾਂ ਪਈਆਂ ਸੀ ਸੀਸੀਟੀਵੀ ਕੈਮਰਾ ਉਹਦੇ ਨਾਲ ਵੀ ਛੇੜਖਾਨੀ ਕੀਤੀ ਸੀ ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਫੋਨ ਲਏ ਨੇ 112 ਨੰਬਰ ਫਿਰ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਇਹਨਾਂ ਨੂੰ ਸਿਵਲ ਹਸਤੇ ਦੇ ਅੰਦਰ ਸਿਵਲ ਹਸਾ ਲੋ ਐਡਮਟਾਈ ਜਾਂ ਪਤਾ ਨਹੀਂ ਕੀ ਸਾਤਾ ਜੇ ਪਤਾ ਨਹੀਂ ਲੱਗਾ ਮੈਨੂੰ ਫਿਰ ਮੈਂ ਡੀਓ ਕੋਲ ਜਰੂਰ ਗਿਆ ਸਕੂਲ ਡੀਓ ਇਸ ਵੇਲੇ ਮੀਟਿੰਗ ਲਏ ਤੁਸੀਂ ਵੀ ਆ ਸਾਰਿਆਂ ਦੀ ਤੇ ਮੈਂ ਡੀਓ ਨਾਲ ਕੇ ਬੇਨਤੀ ਕੀਤੀ ਹੈ ਵੀ ਜਨਾਬ ਜਿਹੜੇ ਜਿਹੜੇ ਸਕੂਲ ਟੀਚਰ ਕੱਲੇ ਨੇ ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ 14 ਸਕੂਲ ਦੇ ਹੈੱਡ ਜਿਹੜਾ ਬਣੀ ਲੁਦੀ ਸਕੂਲ ਹੈ ਉੱਥੇ ਵੀ ਇੱਕ ਡਿਸਪਿਊਟ ਜਿਆ ਪੈਦਾ ਉੱਥੇ ਇੱਕ ਲੇਡੀ ਜਿਹੜੀ ਸੀ ਉਹਦੀ ਡਿਊਟੀ ਲਈ ਸੀ ਡੀਓ ਨੇ ਕਿ ਇਥੇ ਚਲ ਜਾਓ ਜਿੱਥੇ ਇਕੱਲੀ ਲੇਡੀ ਹੈ ਉੱਥੇ ਚਲ ਜਾਓ ਕੰਮ ਕਰਨ ਬਟ ਉਹ ਲੇਡੀ ਨੇ ਉਥੇ ਆਣ ਦੀ ਬਜਾਏ ਉਹਨੇ ਵੀ ਆਪਣਾ ਪਿੰਡੀ ਪੋਲੀਟੀਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀ ਡੀਓ ਜਿਆ ਇਹ ਸਕੂਲ ਦੇ ਵਿੱਚ ਆਇਆ ਉਹਨੇ ਵੀ ਸਾਰੇ ਟੀਚਰਾਂ ਦੀ ਬੈਠ ਕੇ ਜਿਹੜੀ ਵੀ ਗੱਲਬਾਤ ਸੀਗੀ ਸੁਣੀ ਤਨ ਉਹਦੀ ਜਿਹੜੀ ਇੱਥੇ ਡਿਊਟੀ ਲੈ ਸੀ ਉਹਦੀ ਕੈਨਸਲ ਕਰਤੀ ਐ ਅਸੀਂ ਇਹ ਪੁੱਛਣਾ ਚਾਹੁੰਦੇ ਆਂ ਕਿ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ ਤੇ ਬੱਚਿਆਂ ਦਾ ਕੀ ਬਣੇਗਾ ਇਹ ਰੈਨੂ ਮੈਡਮ ਤੇ ਤੇਲ ਛੁੱਟਿਆ ਕਿਸੇ ਬੱਚੇ ਦੇ ਤੇਲ ਪੈ ਜਾਂਦਾ ਕੌਣ ਬਾਰਸ ਸੀਗੇ ਉਹਦਾ ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪੂਟ ਚੱਲਦਾ ਪਿਆ ਸੀ ਇਹਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੇਸ ਚੱਲਦਾ ਪਿਆ ਹੈ ਸੋ ਕੋਡ ਦੇ ਅੰਦਰ ਵੀ ਕੁੜੀ ਬੜੀ ਬਹਾਰ ਲਾ ਚੁਕੀ ਆ 7-8 ਦਿਨ ਪਹਿਲਾਂ ਵੀ ਇਨ ਜਾ ਕੇ ਤੇ ਬਣੀ ਲੋਦੀ ਪ੍ਰਾਇਮਰੀ ਸਕੂਲ ਤੇ ਲਾ ਕੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿਕੀ ਤੋਂ ਥੱਲੇ ਸੁੱਟਿਆ ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ ਇਹ ਜੋ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਕਈ ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ 75 ਜਾਂ 80 ਤੋਂ ਬੱਚੇ ਵੱਧ ਨੇ ਉਥੇ ਇੱਕ ਚੌਕੀਦਾਰ ਦਿੱਤਾ ਜਾਏਗਾ ਪਰਮਨੈਂਟ ਤੇ ਜੁਥੇ ਘੱਟ ਸਟ੍ਰੈਂਥ ਹੈ ਉਥੇ ਇਸ ਕਰਕੇ ਜਿਹੜਾ ਇਹ ਆ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ ਪਰ ਸਰਕਾਰ ਦੀ ਤਰਫੋਂ ਜਿਹੜੇ ਜਿਹੜੇ ਸਕੂਲਾਂ ਚ ਸਿੰਗਲ ਟੀਚਰ ਆ ਗਏ ਨੇ ਗਈ ਅਜੇ ਕੋਈ ਮਹੀਨਾ 2 ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ ਡੀਓ ਨੂੰ ਰਾਈ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ ਉੱਥੇ ਦੋ ਦੋ ਟੀਚਰ ਜਾਂ ਤੇ ਟੀਚਰ ਜਿਹੜੇ ਮੋਈਆ ਕਰਾਇਆ ਸਕੂਲ ਸਕੂਲ 'ਤਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਸਪੈਨ ਬਤੋਰੇ ਪਿੰਡ ਤੋਂ ਕਿ ਹਸਬੰਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੰਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਪੀਜ਼ੀ ਵਗੈਰਾ ਕੀਤੀ ਤੇ ਉਹ ਸਾਡੀ ਨੋਟਿਸ ਆ ਗਿਆ ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ 4ਫਰਮਲ ਕੰਪਲੇਂਟ ਸਾਡੇ ਕੋਲ ਦਰਜ ਕਰੇ ਤਾਂ ਜੋ ਵਿੱਚ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇ ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ ਕਿਉਂਕਿ ਇਹਨਾਂ ਦਾ ਕਾਫੀ ਦਿਨ ਤੋਂ ਡਿਸਪਿਊਟ ਚੱਲ ਰਿਹਾ ਹੈ ਹਸਬੰਡ ਵਾਈਫ ਦਾ ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸਰ ਜਦੋਂ ਇਹ ਕੰਪਲੇਂਟ ਸਾਨੂੰ ਰੀਸੀਵ ਹੋਈ ਸਾਡੀ ਪੁਲਿਸ ਪਾਰਟੀ ਇਨਸਟੈਂਟਲੀ ਉੱਥੇ ਚਲੀ ਗਈ ਸੀਗੀ ਬਾਏ ਦਿ ਟਾਈਮ ਜਿਹੜਾ ਹਸਬੰਡ ਸੀਗਾ ਉਹ ਉੱਥੇ ਨਹੀਂ ਮਿਲਿਆ ਲੇਡੀ ਉੱਥੇ ਮਿਲੀ ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮੂਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ